ਵੀਰ ਜੀ, ਆ ਜਿਹੜੀ ਸੋਸ਼ਲ ਮੀਡੀਆ ਤੇ ਕਰੋੜ ਰੁਪਏ ਦੀ ਕੋਠੀ ਰੁੜੀ ਆ ਪਿੰਡ ਘੋਨੇਵਾਲ ਨੇੜੇ ਰਮਦਾਸ, ਇਹ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਨਾ, ਇਸ ਕੋਠੀ ਦੇ ਪਿੱਛੇ ਇੱਕ ਸੱਚ ਦਰਦਨਾਕ ਹੋਰ ਵੀ ਲੁਕਿਆ ਹੈ। ਇਹਨਾਂ ਮੁੰਡਿਆਂ ਦੇ ਕੋਲ ਨਾ ਪੱਚੀ ਤੀਹ ਕਿੱਲੇ ਪੈਲੀ ਬਣਾਈ ਆ, ਮੁੰਡਾ ਇਟਲੀ ਪੀਆਰ ਆ। ਉਸ ਮੁੰਡੇ ਨੇ ਇੱਥੋਂ ਸੈਂਕੜੇ ਨੌਜਵਾਨ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਰੁਪਏ 'ਚ ਇਟਲੀ ਖੜੇ ਆ ਤੇ ਕਿਸੇ ਨੂੰ ਪੇਪਰ ਨਹੀਂ ਦਵਾਏ। ਪੇਪਰਾਂ ਦੇ ਵੱਖਰੇ ਪੈਸੇ ਮੰਗਦੇ ਰਹੇ ਆ, ਮੁੜ ਕੇ ਉੱਥੇ ਲੋਕਾਂ ਨੂੰ ਪਰੇਸ਼ਾਨ ਕਰਦੇ ਰਹੇ ਆ। ਲੋਕਾਂ ਵਿਚਾਰਿਆਂ ਨੇ ਆਪ ਵਕੀਲ ਕਰਕੇ, ਪਲੱਸ ਕਿਸੇ ਨੇ ਅਸਾਈਲਮ ਲਾਈ ਆ, ਕਿਸੇ ਨੇ ਕਿਸੇ ਦੇ ਤਰਲੇ ਮਾਰੇ ਆ, ਇਹਨਾਂ ਨੇ ਕਿਸੇ ਦੀ ਬਾਂਹ ਨਹੀਂ ਫੜੀ, ਕਿਸੇ ਦਾ ਕਿਸੇ ਨੂੰ ਕੰਮ ਨਹੀਂ ਜੇ ਦਵਾਇਆ। ਜੇ ਇਹ ਗੱਲ ਝੂਠ ਆ ਤੇ ਇਹ ਮਾਤਾ ਆਪਦੇ ਦੋਵੇਂ ਪੁੱਤ ਲੈ ਕੇ ਬਾਬਾ ਬੁੱਢਾ ਸਾਹਿਬ ਚੜ੍ਹ ਜੇ, ਨਹਾ ਧੋ ਕੇ ਦੇਗ ਕਰਾ ਕੇ, ਜੇ ਇਹ ਗੱਲ ਝੂਠੀ ਆ ਤੇ। ਤੇ ਇੱਕ ਮੁੰਡੇ ਨੂੰ ਉੱਥੇ ਜਦੋਂ ਇਹਨਾਂ ਨੇ ਹੋਰ ਪੈਸੇ ਮੰਗੇ ਨਾ, ਉਹਨੇ ਪੂਰੀ ਪੇਮੈਂਟ ਦੇਣ ਦੇ ਬਾਵਜੂਦ ਵੀ ਉਹ ਗਰੀਬ ਆਦਮੀ ਨੇ ਜਦੋਂ ਇਹਨਾਂ ਨੇ ਹੋਰ ਪੈਸੇ ਮੰਗੇ ਤੇ ਉਹਨੂੰ ਅਟੈਕ ਆ ਗਿਆ ਤੇ ਇਹਨਾਂ ਨੇ ਉਹਦੀ ਬਾਤ ਨਹੀਂ ਪੁੱਛੀ ਤੇ ਉਹ ਬੰਦਾ ਅੱਜ ਇਟਲੀ 'ਚ ਰੋਣ ਡਿਆ ਮੁੰਡਾ। ਤੇ ਜੇ ਇਹ ਗੱਲ ਝੂਠ ਹੋਊਗੀ ਨਾ, ਜੇ ਇਹ ਗੱਲ ਝੂਠ ਹੋਊਗੀ ਤੇ ਆਪਾਂ ਪਰਿਵਾਰਾਂ ਸਮੇਤ ਬੰਦੇ ਸਾਹਮਣੇ ਕਰ ਦਿਆਂਗੇ। ਇੱਕ ਲੋਕੋ ਬੰਦੇ ਦੀ।